ਜੀ, ਇੱਥੇ ਵੀ ਨਹੀਂ ਹੈਗੇ। ਮੰਮੀ ਜੀ, ਇੱਥੇ ਵੀ ਨਹੀਂ ਹੈਗੇ। ਹਾਂ ਧੀਏ, ਮੈਂ ਰਸੋਈ ਵਿੱਚ ਆ ਪੁੱਤ, ਤੂੰ ਬੈਠ, ਮੈਂ ਹੁਣੇ ਚਾਹ ਲੈ ਕੇ ਆਈ। ਅੱਛਾ ਮੰਮੀ ਜੀ। ਵੇਖ ਲਓ, ਬੁੱਢੀ ਠੇਰੀ ਗਰਮੀ 'ਚ ਕੰਮ ਲੱਗੀ ਹੋਈ ਆ ਤੇ ਆਪ ਮਹਾਰਾਣੀ ਆਰਾਮ ਫਰਮਾਉਂਦੀ ਹੋਣੀ ਆ ਕਮਰੇ 'ਚ, ਉਹ ਵੀ ਏਸੀ ਲਾ ਕੇ। ਜ਼ਰਾ ਜਿੰਨੀ ਇਹਨੂੰ ਸ਼ਰਮ ਨਹੀਂ ਹੈਗੀ, ਬਸ ਪਈ ਰਹਿੰਦੀ ਮਹਾਰਾਣੀ ਚੌੜੀ ਹੋ ਕੇ। ਕਿੱਦਾਂ ਧੀਏ, ਠੀਕ ਆ ਪੁੱਤ? ਆ ਲੈ ਚਾਹ ਪੀ ਤੂੰ। ਹੋਰ ਪੁੱਤ, ਸਭ ਠੀਕ ਠਾਕ ਆ? ਮੰਮੀ, ਮੈਨੂੰ ਬਿਲਕੁਲ ਪਸੰਦ ਨਹੀਂ ਆ ਭਾਬੀ ਦੇ ਹੁੰਦਿਆਂ ਤੁਸੀਂ ਕੰਮ ਕਰੋ ਇੰਨੀ ਗਰਮੀ ਦੇ ਵਿੱਚ। ਉਹ ਨਹੀਂ ਨਹੀਂ ਧੀਏ, ਪੁੱਤ ਅੱਜ ਮੈਂ ਤਾਂ ਕੰਮ ਕਰਦੀ ਸੀ, ਤੇਰੀ ਭਾਬੀ ਅੱਜ ਪੇਕੇ ਗਈ ਆ, ਨਹੀਂ ਤਾਂ ਮੈਨੂੰ ਕਿੱਥੇ ਕੰਮ ਨੂੰ ਹੱਥ ਲਾਉਣ ਦਿੰਦੀ ਆ। ਕੀ ਮੰਮੀ, ਪੇਕੇ ਗਈ ਆ? ਹਲੇ ਮੰਮੀ ਪਿਛਲੇ ਹਫਤੇ ਤੇ ਹੋ ਕੇ ਆਈ ਸੀ। ਉਹ ਨਾ ਪੁੱਤ, ਉਹਦੇ ਭਤੀਜੇ ਦਾ ਨਾ ਜਨਮ ਦਿਨ ਸੀਗਾ ਕੱਲ, ਤੇ ਬਸ ਹਨੇਰਾ ਜ਼ਿਆਦਾ ਹੋ ਗਿਆ ਸੀ, ਤੇ ਮੈਂ ਇਸੇ ਕਰਕੇ ਕਿਹਾ ਚੱਲ ਕੋਈ ਗੱਲ ਨਹੀਂ, ਰਾਤ ਰੁਕ ਜੋ, ਇੰਨੀ ਲੇਟ ਆਉਣ ਦਾ ਸਮਾਂ ਨਹੀਂ ਹੈਗਾ। ਗਿਆ ਆ ਤੇਰਾ ਵੀਰਾ ਲੈਣ ਵਾਸਤੇ, ਬਸ ਸ਼ਾਮ ਤੱਕ ਆ ਜਾਣਗੇ। ਇਹਦਾ ਤਾਂ ਵਧੀਆ ਆ ਮੰਮੀ, ਪੇਕੇ ਲਾਗੇ ਆ, ਜਦੋਂ ਮਰਜ਼ੀ ਮੂੰਹ ਚੁੱਕਦੀ ਤੇ ਤੁਰ ਪੈਂਦੀ ਆ। ਆਏ ਹਾਏ, ਫਿਰ ਕੀ ਹੋਇਆ ਧੀਏ ਜੇ ਚੱਲ ਗਈ ਤਾਂ? ਚੱਲ ਤੂੰ ਛੱਡ ਆ ਗੱਲਾਂ, ਚਾਹ ਪੀ, ਠੰਡੀ ਹੋ ਗਈ, ਫੜ ਚਾਹ। ਮੰਮੀ ਜੀ, ਇੱਕ ਗੱਲ ਕਵਾਂ, ਗੁੱਸਾ ਨਾ ਕਰਿਓ, ਤੁਸੀਂ ਨਾ ਭਾਬੀ ਨੂੰ ਕੁਝ ਜ਼ਿਆਦਾ ਹੀ ਛੁੱਟ ਦੇ ਰੱਖੀ ਆ। ਇਹਦੀ ਨਾ ਲਗਾਮ ਥੋੜੀ ਜੀ ਕੱਸ ਕੇ ਰੱਖੋ, ਨਹੀਂ ਤਾਂ ਤੁਹਾਡੇ ਹੀ ਸਿਰ ਤੇ ਚੜ ਕੇ ਨਾ ਨੱਚੂਗੀ।
ਫਿਰ ਤੁਸੀਂ ਰੋਣਾ ਏ। ਨਾ ਦੱਸ ਧੀਏ, ਤੂੰ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੀ ਆ? ਮੰਮੀ ਜੀ, ਮੈਂ ਗਲਤ ਨਹੀਂ, ਸਹੀ ਕਹਿ ਰਹੀ ਹਾਂ। ਵੇਖਿਓ, ਇੱਕ ਦਿਨ ਨਾ ਤੁਸੀਂ ਮੇਰੀਆਂ ਗੱਲਾਂ ਨੂੰ ਯਾਦ ਕਰਕੇ ਨਾ, ਅੱਖਾਂ 'ਚ ਘਸੁੰਨ ਦੇ ਕੇ ਨਾ ਤੁਸੀਂ ਆਪੇ ਹੀ ਰੋਣਾ ਏ। ਫੇਰ ਤੁਸੀਂ ਮੈਨੂੰ ਯਾਦ ਕਰੋਗੇ ਕਿ ਨੀਤੂ ਸਹੀ ਕਹਿੰਦੀ ਸੀ। ਚੱਲ ਛੱਡ ਧੀਏ, ਤੂੰ ਦੱਸ, ਤੂੰ ਅੱਜ ਕਿੱਧਰ ਆਈ ਆ? ਉਹ ਅਸਲ 'ਚ ਨਾ ਮੰਮੀ, ਮੈਂ ਨਾ ਇੱਧਰ ਵਾਲੇ ਬਾਜ਼ਾਰ 'ਚੋਂ ਨਾ ਸ਼ਾਪਿੰਗ ਕਰਨੀ ਸੀ। ਮੈਂ ਨਾ ਮੰਮੀ ਜੀਨ ਟੌਪ ਲੈ ਕੇ ਆਈ ਆ, ਨਾਲੇ ਮੈਂ ਨਾ ਦੋ ਤਿੰਨ ਡਰੈਸਸ ਵੀ ਲੈ ਲਈਆਂ। ਇਹਨਾਂ ਨੇ ਮੈਨੂੰ ਕਿਹਾ ਕਿ ਤੂੰ ਜਾ ਕੇ ਸ਼ਾਪਿੰਗ ਕਰ ਆ, ਅਸੀਂ ਘੁੰਮਣ ਜੋ ਜਾਣਾ ਆ ਮਨਾਲੀ। ਮੰਮੀ, ਸੱਚ ਦੱਸਾਂ, ਮੇਰੀ ਤੇ ਖੁਸ਼ੀ ਦਾ ਟਿਕਾਣਾ ਹੀ ਨਹੀਂ ਰਿਹਾ। ਮੈਂ ਤਾਂ ਬਹੁਤ ਖੁਸ਼ ਆ ਮੰਮੀ ਜੀ। ਅੱਛਾ ਧੀਏ, ਤੇਰੇ ਵੀਰੇ ਨੇ ਵੀ ਨਾ ਤੇਰੀ ਭਾਬੀ ਨੂੰ ਪੈਂਟ ਸ਼ਰਟ ਲੈ ਕੇ ਦਿੱਤੀ ਸੀ, ਮੈਨੂੰ ਪਾ ਕੇ ਵਿਖਾਉਂਦੀ ਸੀ, ਬੜੀ ਸੋਹਣੀ ਲੱਗਦੀ ਸੀ ਵੈਸਟਰਨ ਕੱਪੜਿਆਂ 'ਚ ਵੀ। ਪੁੱਛਦੀ ਸੀ ਮੈਨੂੰ, ਮੰਮੀ, ਮੈਂ ਪਾ ਕੇ ਚਲੀ ਜਾਵਾਂ ਵੈਸਟਰਨ ਕੱਪੜੇ? ਮੈਂ ਕਿਹਾ, ਧੀਏ, ਮੈਂ ਕਿਉਂ ਤੈਨੂੰ ਮਨਾ ਕਰਨਾ ਆ, ਜਿਵੇਂ ਮਰਜ਼ੀ ਪਾ ਤੂੰ, ਜਿੱਦਾਂ ਤੁਹਾਡਾ ਦਿਲ ਕਰਦਾ ਉਦਾਂ ਕਰੋ। ਕੀ ਕਿਹਾ ਮੰਮੀ ਜੀ, ਤੁਸੀਂ ਉਹਨੂੰ ਮਨਾ ਹੀ ਨਹੀਂ ਕੀਤਾ? ਇਹ ਤੁਸੀਂ ਮੰਮੀ ਠੀਕ ਨਹੀਂ ਕੀਤਾ, ਤੁਹਾਨੂੰ ਨਾ ਉਹਨੂੰ ਮਨਾ ਕਰ ਦੇਣਾ ਚਾਹੀਦਾ ਸੀ। ਮੰਮੀ ਜੀ, ਤੁਸੀਂ ਉਹਨੂੰ ਚੰਗਾ ਨਹੀਂ ਕੀਤਾ। ਘਰ ਦੀ ਨੂੰਹ ਆ, ਜੀਨ ਟੌਪ ਪਾ ਕੇ ਬਾਹਰ ਘੁੰਮਦੀ ਚੰਗੀ ਲੱਗੂਗੀ? ਆਪ ਤਾਂ ਤੁਸੀਂ ਮੰਮੀ ਕਦੇ ਸਾੜੀ ਤੱਕ ਨਹੀਂ ਪਾਈ, ਲੋਕੀ ਕੀ ਕਹਿਣਗੇ ਮੰਮੀ? ਸਹੀ ਕਹਿ ਰਹੀ ਆ ਵੈਸੇ ਤੂੰ ਧੀਏ, ਮੈਂ ਤਾਂ ਕਦੀ ਸਾੜੀ ਤੱਕ ਨਹੀਂ ਪਾਈ। ਤੇ ਫਿਰ ਮੰਮੀ? ਇਸੇ ਕਰਕੇ ਤਾਂ ਮੈਂ ਉਹਨੂੰ ਸਾਰਾ ਕੁਝ ਪਾਉਣ ਦੀ ਇਜਾਜ਼ਤ ਦੇ ਰਹੀ ਹਾਂ। ਵੇਖ ਧੀਏ, ਮੈਂ ਉਦਾਂ ਦੀ ਸੱਸ ਨਹੀਂ ਬਣਨਾ ਚਾਹੁੰਦੀ, ਮੈਂ ਉਦਾਂ ਦਾ ਸਲੂਕ ਉਹਦੇ ਨਾਲ ਨਹੀਂ ਕਰਨਾ ਚਾਹੁੰਦੀ ਜਿੱਦਾਂ ਦਾ ਸਲੂਕ ਮੇਰੀ ਸੱਸ ਮੇਰੇ ਨਾਲ ਕਰਦੀ ਰਹੀ ਏ। ਨਾਲੇ ਜੇ ਤੇਰਾ ਦਿਲ ਕਰਦਾ ਵੈਸਟਰਨ ਕੱਪੜੇ ਪਾਉਣ ਨੂੰ, ਤਾਂ ਉਹਦਾ ਵੀ ਕਰਦਾ ਹੀ ਹੋਊਗਾ।
ਨਾਲੇ ਧੀਏ, ਉਹ ਕਿਹੜਾ ਘਰ 'ਚ ਵੈਸਟਰਨ ਕੱਪੜੇ ਪਾ ਕੇ ਰੱਖਦੀ ਸਾਰਾ ਦਿਨ, ਸੂਟ ਵਿੱਚ ਹੀ ਰਹਿੰਦੀ ਆ। ਬਾਹਰ ਆਉਣ ਜਾਣ ਲੱਗਿਆਂ ਹੀ ਵੈਸਟਰਨ ਕੱਪੜੇ ਪਾਉਂਦੀ ਆ। ਤੇ ਧੀਏ, ਜੇ ਉਹ ਘਰ ਦੇ ਵਿੱਚ ਸੂਟ ਪਾਉਂਦੀ ਆ ਸਾਡੇ ਮਾਣ ਵਾਸਤੇ, ਸਾਡੀ ਇੱਜ਼ਤ ਵਾਸਤੇ, ਤੇ ਮੇਰੇ ਲਈ ਇੰਨਾ ਹੀ ਬਹੁਤ ਆ। ਨਾਲੇ ਧੀਏ, ਦੱਸਿਆ ਤੇਰੀ ਸੱਸ ਨੇ ਮੈਨੂੰ, ਤੂੰ ਆਪਣੀ ਸੱਸ ਨਾਲ ਘਰ 'ਚ ਫਸਾਦ ਪਾ ਕੇ ਨਾ, ਗਰਮੀ ਕਰਕੇ ਘਰ 'ਚ ਟੀ-ਸ਼ਰਟ ਪਜਾਮਾ ਪਾਉਣਾ ਸ਼ੁਰੂ ਕਰ ਦਿੱਤਾ। ਤੇ ਘੱਟੋ ਘੱਟ ਤੇਰੀ ਭਾਬੀ ਸਾਡੇ ਨਾਲ ਲੜਦੀ ਤਾਂ ਨਹੀਂ, ਸਾਡੇ ਨਾਲ ਕਿਸੇ ਗੱਲੋਂ ਜ਼ਿੱਦ ਤਾਂ ਨਹੀਂ ਕਰਦੀ। ਮੇਰੇ ਲਈ ਇੰਨਾ ਹੀ ਬਹੁਤ ਆ ਧੀਏ।